ਬਿਲਗਾ ਪੁਲਿਸ ਨੇ ਐਨਆਰਆਈ ਨਾਲ ਲੁੱਟ-ਖੋਹ ਕਰਨ ਵਾਲੇ ਨੌਜਵਾਨਾਂ ਨੂੰ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਦੱਸਿਆ, ਐਸਐਚਓ ਬਿਲਗਾ ਪਲਵਿੰਦਰ ਸਿੰਘ ਦੀ ਪੁਲਿਸ ਪਾਰਟੀ ਨੇ ਚਾਰ ਨੌਜਵਾਨਾਂ ਨੂੰ ਦੋ ਸੌ ਸੱਤ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ ਹੈ, ਜਿਨ੍ਹਾਂ ਵਿੱਚ ਅਰਸ਼ਦੀਪ ਸਿੰਘ ਉਰਫ ਅਰਸ਼ੀ ਪੁੱਤਰ ਹਰਜਿੰਦਰ ਸਿੰਘ, ਸੰਜੀਵ ਕੁਮਾਰ ਉਰਫ ਮਿੱਠੂ ਪੁੱਤਰ ਰਾਧੇ ਸ਼ਾਮ, ਲਵਪ੍ਰੀਤ ਉਰਫ ਲਵ ਪੁੱਤਰ ਰਾਧੇ, ਚੰਦਨ ਉਰਫ ਸੋਨੂ ਪੁੱਤਰ ਸੀਤਾਰਾਮ, ਚਾਰੋਂ ਵਾਸੀ ਬਿਲਗਾ ਸ਼ਾਮਲ ਹਨ। ਡੀਐਸਪੀ ਬੱਲ ਨੇ ਦੱਸਿਆ ਕਿ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਲੱਗੀ ਜਦੋਂ ਪੁੱਛਗਿੱਛ ਦੌਰਾਨ ਅਰਸ਼ਦੀਪ, ਸੰਜੀਵ, ਲਵਪ੍ਰੀਤ ਨੇ ਦੱਸਿਆ ਚੌਵੀ ਸੱਤ ਦੋ ਹਜ਼ਾਰ ਚੌਵੀ ਨੂੰ ਇਹਨਾਂ ਨੇ ਐਨਆਰਆਈ ਜੀਤ ਸਿੰਘ ਪਾਸੇ ਬਿਲਗਾ ਦੇ ਘਰ ਅੰਦਰ ਦਾਖਲ ਹੋ ਕੇ ਤੇ ਧਾਰਾ ਹਥਿਆਰਾਂ ਦੀ ਨੋਕ ਤੇ ਉਸ ਕੋਲੋਂ ਛੇ ਤੋਲੇ ਦਾ ਸੋਨੇ ਦਾ ਕੜਾ, ਸੋਨੇ ਦੀ ਚੈਨ, ਦੋ ਸੋਨੇ ਦੀਆਂ ਮੁੰਦੀਆਂ ਲੁੱਟੀਆਂ ਸਨ। ਪੁਲਿਸ ਨੇ ਇਹਨਾਂ ਦੀ ਨਿਸ਼ਾਨਦੇਹੀ ਤੇ ਛੇ ਤੋਲੇ ਦਾ ਸੋਨੇ ਦਾ ਕੜਾ ਬਰਾਮਦ ਕਰ ਲਿਆ ਹੈ ਅਤੇ ਬਾਕੀ ਲੁੱਟੇ ਹੋਏ ਗਹਿਣੇ ਦੀ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ, ਜਲਦ ਹੀ ਬਰਾਮਦ ਕਰ ਲਏ ਜਾਣਗੇ। ਇਹਨਾਂ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਧਾਰਾਵਾਂ ਹੇਠ ਮਾਮਲੇ ਦਰਜ ਹਨ।
ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਮੀਤ ਸਿੰਘ ਜੀ ਜਲੰਧਰ ਦਿਹਾਤੀ ਜਿਹਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਪਲਵਿੰਦਰ ਸਿੰਘ ਐਸਐਚਓ ਬਿਲਗਾ ਤੇ ਉਸ ਦੀ ਟੀਮ ਨੇ ਇੱਕ ਚਾਰ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ ਦੋ ਸੌ ਸੱਤ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ, ਜਿਹੜੀਆਂ ਕਿ ਕਮਰਸ਼ੀਅਲ ਰਿਕਵਰੀ ਹੈਗੀ ਆ। ਦੌਰਾਨੇ ਪੁੱਛਗਿੱਛ ਉਹਨਾਂ ਕੋਲ ਇੱਕ ਅਹਿਮ ਖੁਲਾਸਾ ਹੋਇਆ ਕਿ ਐਨ ਆਰ I ਦੀ ਜਿਹੜੀ ਪਿਛਲੇ ਦਿਨੀ ਇੰਗਲੈਂਡ ਤੋਂ ਜੀਤ ਰਾਮ ਅ, ਬਿਲਗੇ ਦਾ ਪੱਤੀ ਭੱਟੀ ਨਾਲ ਬਿਲੋਂਗ ਕਰਦੇ ਨੇ, ਜਿਹੜੇ ਇੰਗਲੈਂਡ ਰਹਿੰਦੇ ਸੀ, ਉਹਨਾਂ ਕੋਲ ਇੱਕ ਕੜਾ ਕਰੀਬ ਛੇ ਤੋਲੇ ਦਾ, ਚੈਨੀ ਅਤੇ ਦੋ ਮੁੰਦੀਆਂ ਜਿਹੜੀਆਂ ਸੀ, ਉਹ ਹਥਿਆਰਾਂ ਦੀ ਨੋਕ ਤੇ ਉਹ ਕੰਧਾਂ ਟੱਪ ਕੇ ਉਹਦੇ ਘਰ ਤੋਂ ਅ, ਖੋਹੀਆਂ ਸਨ। ਉਹ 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 ਵਾਰਦਾਤ ਜਿਹੜੀ ਉਹ ਟਰੇਸ ਕੀਤੀ ਗਈ ਹੈ, ਜਿਹਦੇ ਵਿੱਚ ਛੇ ਤੋਲੇ ਦਾ ਤੋਂ ਜਿਹੜਾ ਕੜਾ ਹੈਗਾ ਉਹ ਬਰਾਮਦ ਕਰ ਲਿਆ ਗਿਆ ਹੈ। ਦੂਸਰੀ ਜਿਹੜੀ ਰਿਕਵਰੀ ਆ ਉਹ ਲੁਧਿਆਣੇ ਤੋਂ ਦੌਰਾਨੇ ਪੁਲਿਸ ਰਿਮਾਂਡ ਜਿਹੜੀ ਉਹ ਅ, ਹਾਸਲ ਕੀਤੀ ਜਾਵੇਗੀ।
ਇਹਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਇਹਨਾਂ ਦੇ ਸਾਰਿਆਂ ਦੀ ਪਿਛੋਕੜ ਮਾੜੀ ਹੈ। ਇਹਨਾਂ ਦੇ ਲੁੱਟਾਂ ਖੋਹਾਂ ਦੇ ਅਤੇ ਚੋਰੀ ਦੇ ਮੁਕੱਦਮੇ ਦਰਜ ਨੇ ਤੇ ਇਹ ਮਾੜੇ ਅਨਸਰ ਨੇ। ਇਹਨਾਂ ਦੇ ਬਰਖਲਾਫ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਤਹਿਤ ਜਿਹੜੀਆਂ ਧਾਰਾਵਾਂ ਨੇ, ਉਹਨਾਂ ਤਹਿਤ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕੁਝ ਪਤਾ ਲੱਗਾ ਕਿੱਥੇ ਸੋਨਾ ਵੇਚਦੇ ਆ, ਸਮਾਨ ਜੋ ਵੀ ਲੁੱਟ ਕੀਤੀ?
ਇਹ ਹੁਣ ਪੁੱਛਗਿੱਛ ਕਰਾਂਗੇ। ਇਹ ਲੁਧਿਆਣਿਆਂ ਤੋਂ ਕਲੀਅਰ ਹੋ ਹੋ- ਅਹ ਦੱਸਦੇ ਨੇ ਵੀ ਲੁਧਿਆਣੇ ਆ, ਪਰ ਦੌਰਾਨੇ ਚੰਗੀ ਤਰ੍ਹਾਂ ਪੁੱਛਗਿੱਛ ਕਰਨ ਤੋਂ ਬਾਅਦ ਰਿਮਾਂਡ ਪੁਲਿਸ ਲੈ ਕੇ ਤੇ ਫਿਰ ਇਹ ਵਾਰਦਾਤ ਜਿਹੜੀ ਆ ਵੀ ਇਹਨਾਂ ਕਿੱਥੇ ਵੇਚਿਆ, ਉਹ ਉੱਤੇ ਉਹਦੇ ਬਰਖਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
Thank you.